Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਗਾਜਰ ਹਰੀ ਮਿਰਚ ਦਾ ਅਚਾਰ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ। ਤੇ ਅਚਾਰ ਪਾਉਣ ਵਾਸਤੇ ਆਪਾਂ ਇੱਥੇ ਲਈਆਂ ਨੇ ਜੀ ਸੱਤ ਸੌ ਗ੍ਰਾਮ ਗਾਜਰਾਂ ਲਈਆਂ ਨੇ ਤੇ ਦੋ ਸੌ ਗ੍ਰਾਮ ਆਪਾਂ ਲਈਆਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕੱਪੜੇ ਨਾਲ ਪੂੰਝ ਕੇ ਚੰਗੀ ਤਰ੍ਹਾਂ ਸੁਕਾ ਲਿਆ। ਤੇ ਅਚਾਰ ਪਾਉਣ ਲੱਗਿਆ ਇਹਨਾਂ ਦੀਆਂ ਡੰਡੀਆਂ ਨੂੰ ਆਪਾਂ ਉਤਾਰ ਦਾਂਗੇ ਤੇ ਇਹਨਾਂ ਦੇ ਵਿੱਚ ਮਾਰ ਲਾਂਗੇ ਜੀ ਕੱਟ। ਤੇ ਅਚਾਰ ਪਾਉਣ ਤੋਂ ਪਹਿਲਾਂ ਗਾਜਰਾਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਧੋ ਕੇ ਕੱਟ ਕੇ ਤੇ ਇਹਨਾਂ ਨੂੰ ਲਗਾਵਾਂਗੇ ਜੀ ਆਪਾਂ ਤਿੰਨ ਤੋਂ ਚਾਰ ਘੰਟਿਆਂ ਦੀ ਧੁੱਪ। ਤੇ ਸਭ ਤੋਂ ਪਹਿਲਾਂ ਆਪਾਂ ਗਾਜਰਾਂ ਨੂੰ ਛਿੱਲ ਲੈਂਦੇ ਹਾਂ। ਗਰਮੀਆਂ ਵਾਲੀਆਂ ਜਿਹੜੀਆਂ ਔਰੰਜ ਕਲਰ ਦੀਆਂ ਗਾਜਰਾਂ ਹੁੰਦੀਆਂ ਨੇ, ਇਹਨਾਂ ਦਾ ਅਚਾਰ ਵੀ ਤੁਸੀਂ ਪਾ ਕੇ ਇੱਕ ਵਾਰੀ ਬਣਾ ਕੇ ਖਾ ਕੇ ਦੇਖਿਓ, ਬਹੁਤ ਵਧੀਆ ਗਾਜਰਾਂ ਦਾ ਅਚਾਰ ਬਣ ਕੇ ਤਿਆਰ ਹੁੰਦਾ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦਾ। ਤੇ ਇਹਨਾਂ ਗਾਜਰਾਂ ਨੂੰ ਇਸੇ ਤਰ੍ਹਾਂ ਆਪਾਂ ਸਾਰੀਆਂ ਨੂੰ ਛਿੱਲ ਲੈਂਦੇ ਹਾਂ। ਗਾਜਰਾਂ ਨੂੰ ਆਪਾਂ ਛਿੱਲ ਕੇ ਚੰਗੀ ਤਰੀਕੇ ਨਾਲ ਸਾਫ਼ ਪਾਣੀ ਨਾਲ ਧੋ ਲਿਆ ਤੇ ਹੁਣ ਆਪਾਂ ਇਹਨਾਂ ਦੀ ਕਰ ਲੈਂਦੇ ਹਾਂ ਜੀ ਕਟਿੰਗ ਤੇ ਥੋੜੇ ਲੰਬੇ ਲੰਬੇ ਪੀਸ ਕਰ ਲਾਂਗੇ ਆਪਾਂ। ਇਸ ਤਰ੍ਹਾਂ ਦੇ ਥੋੜੇ ਪਤਲੇ ਪਤਲੇ ਪੀਸ ਆਪਾਂ ਲੰਬੇ ਲੰਬੇ ਕਰਾਂਗੇ। ਤੇ ਗਾਜਰਾਂ ਦੀ ਜਿਹੜੀ ਗੰਢ ਆ ਉਹਨੂੰ ਆਪਾਂ ਕੱਢ ਦਾਂਗੇ ਬਾਹਰ, ਇਹ ਨਹੀਂ ਆਪਾਂ ਅਚਾਰ ਦੇ ਵਿੱਚ ਪਾਉਣੀ। ਸਾਰੀਆਂ ਗਾਜਰਾਂ ਨੂੰ ਇਸੇ ਤਰ੍ਹਾਂ ਹੀ ਕੱਟ ਲੈਂਦੇ ਆ। ਤੇ ਲਓ ਜੀ, ਗਾਜਰਾਂ ਦੀ ਆਪਾਂ ਕਟਿੰਗ ਕਰ ਲਈ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਨਮਕ ਤੇ ਹਲਦੀ। ਅੱਧਾ ਚਮਚ ਆਪਾਂ ਨਮਕ ਦਾ ਪਾ ਦਾਂਗੇ ਤੇ ਥੋੜੀ ਜਿਹੀ ਪਾ ਦਾਂਗੇ ਆਪਾਂ ਹਲਦੀ। ਤੇ ਹੁਣ ਇਹਨਾਂ ਦੋਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਦਿੰਦੇ ਆ ਵਿੱਚ ਮਿਕਸ, ਗਾਜਰਾਂ ਦੇ ਨਮਕ ਤੇ ਹਲਦੀ ਨੂੰ। ਨਮਕ ਤੇ ਹਲਦੀ ਲਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤੀ ਹੈ। ਤੇ ਹੁਣ ਆਪਾਂ ਇਹਨਾਂ ਕੱਟੀਆਂ ਹੋਈਆਂ ਗਾਜਰਾਂ ਨੂੰ ਤਿੰਨ ਤੋਂ ਚਾਰ ਘੰਟਿਆਂ ਦੀ ਆਪਾਂ ਇਹਨੂੰ ਚੰਗੀ ਤਰ੍ਹਾਂ ਧੁੱਪ ਲਵਾ ਲਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਹਰੀ ਮਿਰਚ ਤੇ ਗਾਜਰ ਦਾ ਅਚਾਰ ਪਾਵਾਂਗੇ। ਤੇ ਮਿਰਚਾਂ ਜਿਹੜੀਆਂ ਆਪਾਂ ਲਈਆਂ ਨੇ ਦੋ ਸੌ ਗ੍ਰਾਮ, ਇਹਨਾਂ ਨੂੰ ਆਪਾਂ ਸਾਫ਼ ਕਰਕੇ ਚੰਗੀ ਤਰ੍ਹਾਂ ਧੋ ਕੇ ਰੱਖ ਲਿਆ ਸੀਗਾ। ਤੇ ਹੁਣ ਇਹਨਾਂ ਦੀਆਂ ਡੰਡੀਆਂ ਜਦੋਂ ਆਪਾਂ ਅਚਾਰ ਪਾਵਾਂਗੇ, ਫਿਰ ਇਹਨਾਂ ਦੀਆਂ ਡੰਡੀਆਂ ਉਤਾਰ ਕੇ ਇਹਨਾਂ 'ਚ ਕੱਟ ਮਾਰ ਕੇ ਤੇ ਤੜਕਾ ਲਾਵਾਂਗੇ। ਗਾਜਰਾਂ ਨੂੰ ਆਪਾਂ ਸਾਫ਼ ਕੱਪੜੇ ਦੇ ਉੱਤੇ ਧੁੱਪੇ ਪਾ ਦਿੰਨੇ ਆ। ਤਿੰਨ ਤੋਂ ਚਾਰ ਘੰਟਿਆਂ ਦੀ ਆਪਾਂ ਇਹਨਾਂ ਨੂੰ ਧੁੱਪ ਲਵਾ ਲਾਂਗੇ, ਜਿੰਨਾ ਵੀ ਇਹਨਾਂ ਦਾ ਪਾਣੀ ਹੈ ਸਾਰਾ ਨੁੱਚੜ ਜਾਏਗਾ। ਗਾਜਰਾਂ ਨੂੰ ਆਪਾਂ ਦੋ ਤੋਂ ਤਿੰਨ ਘੰਟਿਆਂ ਦੀ ਧੁੱਪ ਲਵਾ ਕੇ ਤੇ ਗਾਜਰਾਂ ਨੂੰ ਆਪਾਂ ਸੁਕਾ ਲਿਆ ਚੰਗੀ ਤਰ੍ਹਾਂ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਹੁਣ ਆਪਾਂ ਇੱਥੇ ਲਈਆਂ ਨੇ ਹਰੀਆਂ ਮਿਰਚਾਂ, ਦੋ ਸੌ ਗ੍ਰਾਮ ਆਪਾਂ ਹਰੀਆਂ ਮਿਰਚਾਂ ਲਈਆਂ ਨੇ ਤੇ ਇਹਨਾਂ ਨੂੰ ਆਪਾਂ ਧੋ ਕੇ ਸੁਕਾ ਲਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨਾਂ 'ਚ ਮਾਰ ਲਾਂਗੇ ਜੀ ਕੱਟ ਤੇ ਇਹਨਾਂ ਮਿਰਚਾਂ ਦੇ ਦੋ ਦੋ ਪੀਸ ਆਪਾਂ ਇਸ ਤਰ੍ਹਾਂ ਕਰ ਲਾਂਗੇ। ਸਾਰੀਆਂ ਮਿਰਚਾਂ ਦੀਆਂ ਡੰਡੀਆਂ ਉਤਾਰ ਕੇ ਤੇ ਇਹਨਾਂ ਮਿਰਚਾਂ ਦੇ ਦੋ ਦੋ ਪੀਸ ਆਪਾਂ ਕਰਕੇ ਤੇ ਇਹਨਾਂ ਮਿਰਚਾਂ ਨੂੰ ਸਾਰੀਆਂ ਨੂੰ ਕੱਟ ਲੈਂਦੇ ਆ।
ਮਿਰਚਾਂ ਦੀ ਆਪਾਂ ਕਟਿੰਗ ਕਰ ਲਈ ਆ ਤੇ ਤੜਕਾ ਲਾਉਣ ਵਾਸਤੇ ਅਚਾਰ ਨੂੰ ਆਪਾਂ ਲਿਆ ਲਏ ਨੇ ਇੱਥੇ ਮਸਾਲੇ। ਇੱਕ ਚਮਚ ਆਪਾਂ ਲਿਆ ਕਲੌਂਜੀ ਦਾ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਲਈਏ ਪੀਸੀ ਹੋਈ ਦਾਲਚੀਨੀ, ਤੇ ਇੱਕ ਚਮਚ ਆਪਾਂ ਲਿਆ ਰਾਈ ਦਾ, ਤੇ ਅੱਧਾ ਚਮਚ ਆਪਾਂ ਲਿਆ ਇੱਥੇ ਅਜਵਾਇਣ ਦਾ, ਤੇ ਦੋ ਚਮਚ ਲਏ ਆਪਾਂ ਸੌਂਫ ਦੇ, ਤੇ ਇੱਕ ਚਮਚ ਆਪਾਂ ਲਏ ਇੱਥੇ ਸਾਬਤ ਮੇਥਰੇ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਕੁੰਡੇ ਵਿੱਚ ਕੁੱਟ ਲਾਂਗੇ ਦਰਦਰਾ, ਤੇ ਬਾਕੀ ਚੀਜ਼ਾਂ ਜਿਹੜੀਆਂ ਆਪਾਂ ਸਬੂਤੀਆਂ ਪਾਵਾਂਗੇ ਕਲੌਂਜੀ ਤੇ ਰਾਈ। ਤੇ ਇਹਨਾਂ ਚੀਜ਼ਾਂ ਨੂੰ ਆਪਾਂ ਧੁੱਪ ਲਵਾਈ ਆ, ਮਸਾਲਿਆਂ ਨੂੰ ਸਾਰਿਆਂ ਨੂੰ ਆਪਾਂ ਧੁੱਪ ਲਵਾਈ। ਤੁਸੀਂ ਚਾਹੋ ਤੇ ਗੈਸ ਦੇ ਉੱਤੇ ਵੀ ਇਹਨਾਂ ਨੂੰ ਸੇਕ ਸਕਦੇ ਹੋ। ਤੇ ਮਸਾਲਿਆਂ ਨੂੰ ਆਪਾਂ ਦਰਦਰਾ ਕੁੱਟਾਂਗੇ ਜੀ ਕੁੰਡੇ ਦੇ ਵਿੱਚ। ਬਹੁਤੇ ਬਰੀਕ ਨਹੀਂ ਆਪਾਂ ਮਸਾਲੇ ਕਰਨੇ, ਥੋੜੇ ਜਿਹੇ ਆਪਾਂ ਇਹਨਾਂ ਨੂੰ ਨਾ ਦਰਦਰਾ ਰੱਖਾਂਗੇ ਬਸ। ਅੱਗ ਆਪਾਂ ਬਾਲ ਲਈ ਆ ਤੇ ਚੁੱਲ੍ਹੇ ਤੇ ਰੱਖ ਦਿੱਤੀ ਆ ਕੜਾਹੀ, ਤੇ ਹੁਣ ਆਪਾਂ ਕੜਾਹੀ 'ਚ ਪਾ ਲਾਂਗੇ ਜੀ ਸਰ੍ਹੋਂ ਦਾ ਤੇਲ। ਤੇਲ ਨੂੰ ਕਰਕੇ ਚੰਗੀ ਤਰ੍ਹਾਂ ਗਰਮ ਤੇ ਫਿਰ ਆਪਾਂ ਮਸਾਲੇ ਭੁੰਨਦੇ ਆਂ। ਤੇਲ ਹੋ ਗਿਆ ਗਰਮ ਤੇ ਆਪਾਂ ਜਿਹੜੇ ਹੁਣ ਪੀਸੇ ਨੇ ਮਸਾਲੇ ਇਹ ਪਾ ਦਿੰਨੇ ਆ ਤੇਲ ਵਿੱਚ, ਤੇ ਨਾਲ ਹੀ ਪਾ ਦਾਂਗੇ ਰਾਈ। ਮਸਾਲਿਆਂ ਨੂੰ ਭੁੰਨ ਲੈਂਦੇ ਆ ਤੇ ਨਾਲ ਹੀ ਪਾ ਦਾਂਗੇ ਪੀਸੀ ਹੋਈ ਦਾਲਚੀਨੀ, ਤੇ ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ, ਤੇ ਅੱਧਾ ਚਮਚ ਪਾ ਦਾਂਗੇ ਆਪਾਂ ਲੂਣ ਨਮਕ ਦਾ, ਕਿਉਂਕਿ ਆਪਾਂ ਗਾਜਰਾਂ ਨੂੰ ਵੀ ਨਮਕ ਲਾਇਆ ਸੀ ਤੇ ਉਹਦੇ ਸਵਾਦ ਦੇ ਹਿਸਾਬ ਨਾਲ ਆਪਾਂ ਪਾ ਦਾਂਗੇ। ਤੇ ਅੱਧਾ ਚਮਚ ਪਾ ਦਾਂਗੇ ਆਪਾਂ ਲਾਲ ਮਿਰਚ ਦਾ। ਤੇ ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਆ ਤੇ ਨਾਲ ਹੀ ਹੁਣ ਆਪਾਂ ਪਾ ਦਿੰਦੇ ਆ ਜੀ ਗਾਜਰਾਂ। ਤੇ ਗਾਜਰਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਮਸਾਲੇ ਆਪਾਂ ਸਾਰੇ ਚੰਗੀ ਤਰ੍ਹਾਂ ਮਿਕਸ ਕਰ ਦਿੱਤੇ ਨੇ ਗਾਜਰਾਂ ਦੇ ਵਿੱਚ, ਤੇ ਹੁਣ ਆਪਾਂ ਗਾਜਰਾਂ ਨੂੰ ਪੰਜ ਮਿੰਟ ਚੰਗੀ ਤਰ੍ਹਾਂ ਭੁੰਨ ਲਾਂਗੇ ਤੇਲ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਸਿਰਕਾ ਤੇ ਨਾਲ ਹੀ ਪਾ ਦਾਂਗੇ ਹਰੀਆਂ ਮਿਰਚਾਂ। ਤੇ ਹੁਣ ਆਪਾਂ ਲਿਆ ਜੇ ਇੱਥੇ ਅੱਧਾ ਕੱਪ ਆਪਾਂ ਲਿਆ ਸਿਰਕੇ ਦਾ, ਵਾਈਟ ਸਿਰਕਾ ਲਿਆ, ਤੁਸੀਂ ਦੂਸਰਾ ਵੀ ਲੈ ਸਕਦੇ ਹੋ। ਤੇ ਤੁਸੀਂ ਚਾਹ ਆਪਣੀ ਮਨਪਸੰਦ ਦਾ ਜਿੰਨਾ ਖੱਟਾ ਤੁਸੀਂ ਕਰਨਾ ਚਾਹੁੰਦੇ ਹੋ ਉਨਾ ਤੁਸੀਂ ਸਿਰਕਾ ਪਾ ਸਕਦੇ ਹੋ। ਆਪਾਂ ਲਿਆ ਇੱਥੇ ਅੱਧਾ ਕੱਪ ਤੇ ਇਹਨੂੰ ਸਿਰਕੇ ਨੂੰ ਪਾ ਦਾਂਗੇ। ਹੁਣ ਇਹਨਾਂ ਨੂੰ ਗਾਜਰਾਂ ਨੂੰ ਸਿਰਕੇ ਵਿੱਚ ਵੀ ਚੰਗੀ ਤਰ੍ਹਾਂ ਸੇਕ ਲਵਾ ਲੈਂਦੇ ਹਾਂ। ਗਾਜਰਾਂ ਨੂੰ ਆਪਾਂ ਸੇਕ ਲਵਾ ਚੁੱਕੇ ਹਾਂ ਤੇ ਹੁਣ ਆਪਾਂ ਇੱਥੇ ਨਾਲ ਹੀ ਪਾ ਦਾਂਗੇ ਜੀ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਪਾ ਕੇ ਬਸ ਇੱਕ ਮਿੰਟ ਆਪਾਂ ਸੇਕ ਲਵਾਵਾਂਗੇ, ਫਿਰ ਉਸ ਤੋਂ ਬਾਅਦ ਆਪਣਾ ਅਚਾਰ ਹੈ ਜਿਹੜਾ ਬਿਲਕੁਲ ਤਿਆਰ ਹੈ।
ਚਲੋ ਜੀ, ਗਾਜਰ ਦਾ ਤੇ ਹਰੀ ਮਿਰਚ ਦਾ ਅਚਾਰ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਘੱਟ ਮਸਾਲਿਆਂ ਦੇ ਵਿੱਚ ਆਪਾਂ ਚਟਪਟਾ ਜਿਹਾ ਅਚਾਰ ਜਿਹੜਾ ਤਿੱਖਾ ਬਣਾ ਕੇ ਤਿਆਰ ਕਰ ਲਿਆ। ਹੁਣ ਆਪਾਂ ਇਹਨੂੰ ਅਚਾਰ ਨੂੰ ਥੱਲੇ ਉਤਾਰ ਲੈਂਦੇ ਹਾਂ। ਗਾਜਰ ਤੇ ਹਰੀ ਮਿਰਚ ਦਾ ਅਚਾਰ ਆਪਾਂ ਬਣਾ ਕੇ ਬਿਲਕੁਲ ਕਰ ਲਿਆ ਜੇ ਤਿਆਰ। ਠੰਡਾ ਹੋਣ ਤੋਂ ਬਾਅਦ ਆਪਾਂ ਇਹਨੂੰ ਕਿਸੇ ਵੀ ਕੱਚ ਦੇ ਮਰਤਬਾਨ ਵਿੱਚ ਕੱਢ ਲਾਂਗੇ ਤੇ ਜਦੋਂ ਵੀ ਅਚਾਰ ਨੂੰ ਕੱਢਣਾ, ਸਾਫ਼ ਚਮਚ ਜਾਂ ਕੜਛੀ ਦੇ ਨਾਲ ਆਪਾਂ ਅਚਾਰ ਨੂੰ ਕੱਢ ਲਾਂਗੇ। ਤੇ ਜੇਕਰ ਅੱਜ ਦੀ ਅਚਾਰ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਗਰਮੀਆਂ ਵਿੱਚ ਵੀ ਬਹੁਤ ਹੀ ਵਧੀਆ ਤੇ ਟੇਸਟੀ ਕਰਾਰਾ ਚਟਪਟਾ ਅਚਾਰ ਬਣਾ ਕੇ ਗਾਜਰ ਦਾ ਖਾਧਾ ਜਾ ਸਕਦਾ ਹੈ।